ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel sandhu badarpuria dairy farming ਵਿੱਚ। ਸੱਜਣੋ, ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮੀਰਕੇ, ਨੇੜੇ ਅਮਰਕੋਟ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਲਵਿੰਦਰ ਬਿੱਟੂ ਦੇ ਕੋਲ ਪਹੁੰਚੇ ਹਾਂ। ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਸੀ ਸੱਜਣਾ ਨੂੰ, ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਅੱਜ ਆ ਗਿਆ ਬਲਵਿੰਦਰ ਬਿੱਟੂ। ਮਈਆਂ ਲਾਇਆ ਖੋਲ ਕੇ ਰਾਤ ਚੋਰੀ ਸੱਜਣੋਂ, ਜਾਪਦੇ ਭਾਅ ਕਰਤੇ ਮੁਫਤ। ਤੇ ਬਾਕੀ ਡਿਟੇਲ ਕਰਦੇ ਆ ਬਾਈ ਬਿੱਟੂ ਤੋਂ ਬਿਲਕੁਲ ਜਾਇਜ਼ ਕੀਮਤ ਦੇ ਵਿੱਚ। ਬਾਈ ਬਲਵਿੰਦਰ ਸਿੰਘ ਨੂੰ ਫੋਨ ਆਉਂਦੇ ਹੁੰਦੇ ਸੀ, ਸੱਜਣਾ ਕਿਤੇ ਮਈਆਂ ਚੋਰੀ ਤੇ ਨਹੀਂ ਖੋਲੀਆਂ, ਇੰਨੇ ਭਾਅ ਜਾਇਜ਼ ਪਾਉਣਾ ਏ। ਤੇ ਇਹਨੇ ਆਣਾ ਨਹੀਂ ਬਈ, ਪੈਸੇ ਦੇ ਕੇ ਲਈ ਦੀਆਂ, ਫਿਰ ਤੁਰ ਕੇ ਮੇਲਾ ਵੇਖ ਕੇ ਲਈ ਦੀਆਂ, ਇਸ ਕਰਕੇ ਜਾਇਜ਼ ਕੀਮਤ। ਅੱਜ ਵੀ ਬਿਲਕੁਲ ਜਾਇਜ਼ ਕੀਮਤ ਹੋਊਗੀ ਤੇ ਬਾਕੀ ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ। ਕਰਦੇ ਆ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਰੇਟ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਲੂਟ ਜੀ ਦਿਲੋਂ ਤੁਹਾਨੂੰ, welcome.
ਮੈਂ ਨਾ ਪੂਰਾ ਤੁਹਾਨੂੰ ਵੀ welcome ਜੀ।
ਡੇਢ ਮਹੀਨੇ ਬਾਅਦ ਐਂਟਰੀ ਪਾਸ ਕੀਤੀ ਤਾਂ ਕਿੱਥੇ ਚਲ ਗਏ ਹੋ?
ਹਾਂਜੀ ਹਾਂਜੀ। ਮੱਝਾਂ ਸੰਧੂ ਸਾਹਿਬ ਲੈ ਆਈ ਦੀਆਂ ਸੀ, ਭੈਣ ਭਰਾ ਜਿਹੜੇ ਇਸ ਤਰ੍ਹਾਂ ਲੈ ਜਾਂਦੇ ਸੀ। ਹੁਣ ਵੀ ਤੁਸੀਂ ਵੇਖ ਲਓ, ਦੋ ਮੱਝਾਂ ਆਪਣੀਆਂ ਸੇਲ ਹੋ ਗਈਆਂ ਹੁੰਦੇ ਹੁੰਦੇ ਤੁਹਾਡੇ।
ਹਾਂ, ਹੋ ਗਈਆਂ, ਪੱਕੀ ਗੱਲ ਆ, ਪੱਕੀ ਗੱਲ ਆ।
ਹਾਂਜੀ ਹਾਂਜੀ। ਇਹ ਚਲੋ ਬਾਕੀ ਥੋੜਾ ਜਿਹਾ ਆਪਾਂ ਰੋਬ ਵੀ ਛੱਡਿਆ ਤਾਂ।
ਹੁਣ ਦ- ਜਿਹੜੀਆਂ ਚੰਗੀਆਂ ਏ ਉਹ ਤਾਂ ਨੁੱਕਰੇ ਲਾ ਕੇ ਵੇਖੀਆਂ ਏ, ਤੇ ਆ ਜਿਹੜਾ ਨਿੱਕਾ ਮੋਟਾ ਪਰਚੂਨ ਵਾਲੇ ਰਹਿ ਗਿਆ ਹਨਾ।
ਹਾਂਜੀ। ਹਾਂ, ਹਾਂਜੀ। ਕੋਈ ਨਹੀਂ, ਜਿਸ ਤਰ੍ਹਾਂ ਦਾ ਚਲੋ ਭਾਅ ਉਸ ਤਰ੍ਹਾਂ ਦਾ ਆਪਾਂ ਮੁ- ਡੰਗਰ ਇਹੋ ਜਿਹਾ ਭਾਅ ਕਰ।
ਐਡਰੈਸ ਕਰ ਲਗੇ ਨੋਟ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹੂੰ ਹੂੰ ਵਾਹ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੁਰੂਆਤ ਕਰੀਏ ਬਾਈ ਇੱਥੋਂ। ਇਹ ਕਿੰਨਵਾਂ ਸੂਆ ਹੋਊਗੀ ਝੋਟੀ ਤੇ ਮਿਲਦੀ ਕਿੱਦਾਂ ਏ?
ਇਹ ਸੰਧੂ ਸਾਹਿਬ ਤੀਜਾ ਸੂਆ ਜੀ। ਮਿਲਦੀ ਇਧਰ ਵੇਖੋ ਜੀ।
ਥਾਪੀ ਤੇ
ਐ ਮੈਂ ਨਾ ਇਹ ਬੱਚੇ ਦਾ ਵੀ ਨਹੀਂ ਉਤਰਾ ਇਧਰ।
ਥੱਲੇ ਬਹਿ ਜਾਓ, ਥੱਲੇ ਬਹਿ ਕੇ ਬਹਿ ਕੇ ਬਹਿ ਕੇ ਕਰੋ, ਧਾਰ ਮਾਰ ਦੋ ਹਨਾ, ਮਾਰ ਦੋ ਥੱਲੇ ਧਾਰਾਂ।
ਲੈ ਆ ਮੇਰਾ ਗੋਡੇ ਦਾ ਕੰਮ ਜੇ। ਹਾਂ ਲਓ ਸੰਧੂ ਸਾਹਿਬ।
ਕਿਆ ਬਾਤ ਹੈ ਸੱਜਣੋ, ਧਾਰਾਂ ਵੀ ਤੁਹਾਨੂੰ ਮਰਵਾ ਕੇ ਪਹਿਲੋਂ ਸ਼ੁਰੂਆਤ ਤੋਂ ਹੀ ਵਿਖਾ ਦਿੰਨੇ ਆ। ਬਾਈ ਕਹਿੰਦਾ ਹੈ ਕਿ ਇਸ ਤਰ੍ਹਾਂ ਹੀ ਮਿਲਦੀ ਆ, ਕੋਈ ਟੀਕਾ ਨਹੀਂ, ਕੋਈ ਪਹਾੜਾ ਨਹੀਂ, ਬੱਚਾ ਨਹੀਂ ਹੈਗਾ ਹਨਾ ਬਾਈ, ਬੱਚਾ ਸਪੇਅਰ ਹੋ ਗਿਆ।
ਹੂੰ। ਨਹੀਂ, ਬੱਚਾ ਨਹੀਂ ਹੈਗਾ। ਹਾਂ,
ਤੇ ਚਲੋ ਖੋਲ ਦੋ। ਹੁਣ ਬਲਵਿੰਦਰ ਸਿੰਘ ਵੀ ਭਾਰਾ ਹੁੰਦਾ ਜਾਂਦਾ ਹੈ, ਡੇਢ ਮਹੀਨੇ ਬਾਅਦ ਖਾ ਖਾ ਰਾਸ਼ਨ ਤੇ ਤਗੜਾ ਆ ਗਿਆ।
ਭਰਾਵਾਂ ਦੇ ਨਾਲ ਸੰਧੂ ਸਾਹਿਬ।
ਵਾਹ ਵਾਹ, ਥਣ ਬੜਾ ਸੋਹਣਾ ਲੱਗਾ ਸੱਜਣੋ, ਬਿਲਕੁਲ ਓਕੇ ਰਿਪੋਰਟ ਆ। ਲਾਇਓ ਬਾਈ ਜੀ, ਘੁਮਾ ਲਿਓ। ਤੇ ਇਦਾਂ ਹੀ ਮਿਲਦੀ ਪਹਾੜੇ ਤੇ ਬਿਲਕੁਲ। ਲਓ ਜੀ, ਤੇ ਰੇਟ ਬਾਈ ਫਿਰ ਕਿੰਨਾ ਰਹਿ ਗਿਆ ਬਲਵਿੰਦਰ ਸਿੰਘ?
ਸਤਵੰਜਾ ਹਜ਼ਾਰ ਕਰ ਲਈਏ ਜੀ।
ਹੈ ਹਾਂ ਨਾ ਬਾਈ, ਪਚਵੰਜਾ ਦੀ ਹੋਰ ਹਜ਼ਾਰ ਹੋ ਜੂ।
ਸਤਵੰਜਾ ਹਜ਼ਾਰ। ਪਚਵੰਜਾ ਦੀ। ਹਾਂਜੀ, ਦੋ ਹਜ਼ਾਰ ਕਰ ਦਈਏ ਜੀ।
ਕਿੰਨਾ?
ਵਾਹਵਾ ਚਿਰ ਹੋ ਗਿਆ ਨਾ।
ਵਾਹ ਵਾਹ ਟਾਈਮ ਹੋ ਗਿਆ।
ਤਰਵੰਜਾ ਹਜ਼ਾਰ ਦੀ ਨਾ ਕਰ।
ਤਰਵੰਜਾ, ਬਵੰਜਾ ਦੀ ਜਾਣ ਦੇ, ਬਵੰਜਾ ਨਹੀਂ ਜਾਣ ਦੇ।
ਹਾਂਜੀ। ਨਹੀਂ ਸੰਧੂ ਸਾਹਿਬ, ਧੱਕਾ ਹੋ ਜਾਣਾ ਜੀ। ਚੱਲ ਜਾਣ ਦੇ ਫਿਰ ਹੈਂ, ਛੋੜ ਹੀ ਕਰ ਦਿਆਂਗੇ ਸੌ ਰੁਪਇਆ ਹੋਰ ਕੀ ਹੈ।
ਟਾਈਮ ਕਰਕੇ ਤੈਨੂੰ ਆਖਿਆ, ਉਂਝ ਨਹੀਂ ਆਖਣਾ ਨਹੀਂ। ਠੀਕ ਆ। ਆ ਇੱਕ ਆ ਗਈ ਨੀਲੀ ਰਾਵੀ ਚ ਆ ਗਈ, ਸਿਰ ਖੁੱਲਾ ਸੱਜਣੋ, ਤੇ ਬਾਕੀ ਨੀਲੀ ਰਾਵੀ।
ਹਾਂਜੀ ਹਾਂਜੀ।
ਦੁੱਧ ਬਾਈ ਕਿੰਨਾ ਹੋਊ?
ਦੁੱਧ ਸੰਧੂ ਸਾਹਿਬ ਜਿਹੜਾ ਮਿਣਵਾ ਜਿਹੜਾ ਪੰਜ ਕਿਲੋ, ਆਪਾਂ ਚਾਰ ਦੀ ਆਪਾਂ ਨੇ ਚਾਰ ਕਿਲੋ ਹੀ ਮੰਨੋਗੇ ਦੋਵੇਂ ਟਾਈਮ ਹੀ।
ਚਾਰ ਕਿਲੋ ਦੋਵੇਂ ਟਾਈਮ ਮਿਲੂ, ਪਹਾੜੇ ਟੀਕੇ ਦੇ।
ਉੱਥੇ ਸੰਧੂ ਸਾਹਿਬ ਪਹਾੜੇ ਤੇ ਚੋਈ, ਪਰ ਆਪਣੇ ਤੋਂ ਬੱਚਾ ਮਰਨ ਕਰਕੇ ਟੀਕੇ ਤੇ ਹੁਣ ਹੋ ਗਈ ਜੀ।
ਓਕੇ, ਉੱਚਾ ਬੱਚਾ ਹੈ ਹੋਊਗਾ ਹਨਾ, ਜਿਹੜਾ ਚਾਰ ਕਿਲੋ ਦੁੱਧ ਆ।
ਹਾਂਜੀ ਹਾਂਜੀ ਹਾਂ ਹਾਂ।
ਚਲੋ ਤੋਰ ਦੋ।
ਮੁੱਲ ਵੀ ਸੰਧੂ ਸਾਹਿਬ ਫੰਡਰਾਂ ਵਾਲਾ ਮੁੱਲ ਹੈ ਜੀ, ਟਾਟੂ ਮਾਲ ਵਾਲਾ।
ਬਿਲਕੁਲ ਠੀਕ, ਓਕੇ, ਜਾਣ ਦੋ।
ਹਾਂ, ਇਹਨੇ ਦੀ ਸੰਧੂ ਸਾਹਿਬ ਕੱਟੀ ਨਹੀਂ ਕੋਈ ਦਿੰਦਾ ਜਿੰਨੇ ਦੀ ਆਪਾਂ ਮੱਝ ਦੇ ਦੇਣੀ।
ਵਾਹ, ਲਓ ਜੀ, ਲਓ ਜੀ ਸੱਜਣੋ, ਲਿਓ ਬਾਈ, ਲਿਓ, ਲਓ ਸੱਜਣੋ, ਸਿਰ ਜ਼ਰੂਰ ਖੁੱਲਾ ਏ।
ਹਾਂ,
ਬਾਕੀ ਨੀਲੀ ਰਾਵੀ ਦੇ ਵਿੱਚ ਆਉਂਦੀ, ਚਾਰ ਪੰਜ ਕਿਲੋ ਜਿਹੜਾ ਦੁੱਧ ਆ, ਘਰ ਦਾ ਡੰਗ ਸਾਰੀ ਜਾਊਗੀ। ਤੇ ਰੇਟ ਬਿਲਕੁਲ ਬਾਈ ਕਹਿੰਦਾ ਉਹ ਵਜਨ ਦੇ ਹਿਸਾਬ ਨਾਲ ਦੇ ਦੇਣੀ। ਕਿੰਨੇ ਬਾਈ ਦੇ ਦੇਣੀ ਆ?
ਜੇ ਸੰਧੂ ਸਾਹਿਬ ਸਿਰ ਨਾ ਨਾ ਖਪਾਉਣ, ਮੈਂ ਬਤਾਲੀ ਹਜ਼ਾਰ ਦੀ ਮੱਝ ਦੇ ਦੇਣੀ।
ਹਾਂ, ਸਿਰ ਨਾ ਖਪਾਉਣ ਤੇ ਜੇ ਖਪਾਉਣ
ਹਾਂ, ਤੇ ਫਿਰ ਪੰਤਾਲੀ ਦੀ।
ਤੇ ਜੇ ਸਾਡੇ ਵੱਲੋਂ ਪਿਆਰ ਮੁਹੱਬਤ ਕਰਕੇ ਚਾਲੀ ਦੀ ਨਾ ਕਰੇ।
ਮੈਂ ਨਾ ਸੰਧੂ ਸਾਹਿਬ ਮੈਂ ਛੱਡੀ ਨਹੀਂ ਕਸਰ ਕੋਈ ਦੇ।
ਅੱਛਾ, ਚਾਲੀ ਦੀ ਨਹੀਂ ਹੁੰਦੀ, ਇਕਤਾਲੀ ਦੀ ਕਰਦੇ, ਸਿਰ ਨਹੀਂ ਖਪਾਉਂਦੇ।
ਹਾਂ, ਨਹੀਂ ਸੰਧੂ ਸਾਹਿਬ, ਚਲੋ ਇਕਤਾਲੀ ਦੀ ਕਰ ਲਓ। ਹਾਂ ਹਾਂ
ਸੱਜਣੋ, ਇਕਤਾਲੀ ਹਜ਼ਾਰ ਦੀ ਜੈਸ ਤੇ ਨੋ ਹੋਣੀ ਜੇ, ਤੇ ਸਿਰ ਨਾ ਖਪਾਇਓ।
ਹਾਂਜੀ ਹਾਂਜੀ ਹਾਂ।
ਬਾਈ ਕਹਿੰਦਾ ਮੇਰਾ ਇਹਨੇ ਦੀ ਦੇਣੀ ਜੇ ਚੰਗੀ ਲੱਗਦੀ ਲੈ ਜਾਓ, ਨਹੀਂ ਤੇ ਬਿੱਟੂ ਕੋਲ ਦੁੱਧ ਪੀਣ ਨੂੰ ਰਹਿਣ ਦਿਓ।
ਆ ਸੰਧੂ ਸਾਹਿਬ ਵੀਹ ਦਿਨ ਮੱਝ ਖੜੂਗੀ।
ਵੀਹ ਦਿਨ।
ਹਾਂਜੀ, ਸੂਆ ਮੰਨ ਲੈ ਕੋਈ ਤੀਜਾ, ਕੋਈ ਮੰਨ ਲੈ ਚੌਥਾ, ਕੋਈ ਮੰਨ ਲੈ ਪੰਜਵਾਂ।
ਅੱਛਾ, ਹਾਂ ਠੀਕ ਆ, ਦਿਨ ਵੀਹ ਲਊ।
ਹਾਂਜੀ, ਦਿਨ ਵੀਹ ਖੜੂਗੀ।
ਠੀਕ ਆ,
ਹਾਂਜੀ, ਮੁੱਲ ਇਹ ਵੀ ਸ਼ਾਇਦ ਤੋਕੜਾਂ ਵਾਲਾ ਹੀ, ਮੱਝ ਸੂਣ ਵਾਲੀ, ਮੁੱਲ ਤੋਕੜਾਂ ਵਾਲਾ,
ਵਾਹ, ਬਿਲਕੁਲ ਫੁੱਲ ਗਰੰਟੀ ਸੱਜਣੋ, ਫੁੱਲ ਗਰੰਟੀ ਆ।
ਫੁੱਲ ਗਰੰਟੀ। ਹਾਂ
ਵੀਹ ਪੱਚੀ ਦਿਨ ਦਾ ਟਾਈਮ ਜਿਹੜਾ ਬਾਕੀ ਰਹਿੰਦਾ, ਤੁਸੀਂ ਮੰਨ ਕੇ ਸੌਦਾ ਕਰਿਓ ਕਿ ਵੀਹ ਤੋਂ ਪੱਚੀ ਦਿਨ ਦਾ।
ਹਾਂ।
ਠੀਕ ਆ ਜੀ, ਤੇ ਚੈੱਕ ਪਾਸ ਆ। ਲਓ ਲੈ ਬਾਈ, ਤੇ ਸਿਰ ਖੁੱਲਾ। ਲਓ ਜੀ, ਤੇ ਇਹਦੀ ਬਾਈ ਕੀਮਤ?
ਇਹਦਾ ਸੰਧੂ ਸਾਹਿਬ ਹਾਂ ਨਾ ਜਿਹੜਾ ਪਚਵੰਜਾ ਹਜ਼ਾਰ ਰੁਪਈਆ।
ਅੱਛਾ, ਉਹ ਚੋਂ
ਹਾਂ, ਉਹਦੇ ਚੋਂ ਦੋ ਹਜ਼ਾਰ ਕਰਾ ਲਓ ਫਿਰ ਜੇ ਵੀ ਕਰਾਉਣਾ।
ਬਵੰਜਾ ਬਵੰਜਾ ਕਰਦੇ, ਦੋ ਬਵੰਜਾ ਬਵੰਜਾ, ਇੱਕ ਇਕਤਾਲੀ ਹਨਾ।
ਹਾਂ, ਨਹੀਂ ਤਰਵੰਜਾ। ਹਾਂ, ਚੱਲ ਬਵੰਜਾ ਦੀ ਜਾਂਦੀ ਚੱਲ ਜਾਂਦੀ।
ਇੱਕ ਸੱਜਣੋ ਇਕਤਾਲੀ ਹਜ਼ਾਰ ਦੀ ਤੇ ਦੋ ਬਵੰਜਾ ਬਵੰਜਾ ਦੇ ਭਾਅ ਭਾਅ ਤੋਕੜਾਂ ਵਾਲੀ ਆ, ਤੇ ਖਰੀਦਦਾਰੀ ਕਰਿਓ।
ਹਾਂ ਹਾਂਜੀ, ਪਾ ਤੋਕੜਾਂ ਦੇ।
ਸਤਿ ਸ਼੍ਰੀ ਅਕਾਲ।